ਸਤਿ ਸ਼੍ਰੀ ਅਕਾਲ ਜੀ। ਇੱਕ ਖਬਰ ਨੇ ਹਿਲਾ ਕੇ ਰੱਖ ਦਿੱਤੀ ਹੈ ਇੱਕ ਵਾਰ ਫਿਰ ਸਿਆਸਤ। ਕੀ ਦੋ ਫਾੜ ਹੋਣ ਜਾ ਰਹੇ ਨੇ ਸ਼੍ਰੋਮਣੀ Akali Dal ਦੇ? ਕੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਜ਼ੋਰ ਅਜਮਾਇਸ਼ ਤੇ ਵੋਟਰ ਇਕੱਠੇ ਕਰ ਪਾਉਣਗੇ? ਕੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਕੱਲੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਮਯਾਬ ਹੋ ਸਕਦੇ ਨੇ? ਗੱਲ ਕੀਤੀ ਗਈ ਸੀ ਇਕੱਠੇ ਹੋਣ ਦੀ, ਗੱਲ ਕੀਤੀ ਗਈ ਸੀ ਕਿ ਬਾਗੀ ਧੜੇ ਨੂੰ ਵੀ ਨਾਲ ਜੋੜਨ ਦੀ, ਲੇਕਿਨ ਆਖਰਕਾਰ ਇੱਕ ਖਬਰ ਨੇ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਸਭ ਤੋਂ ਪੁਰਾਣੀ ਸਿਆਸਤ ਪਾਰਟੀ ਸ਼੍ਰੋਮਣੀ Akali Dal ਇੱਕ ਵਾਰ ਫਿਰ ਦੋ ਗੁੱਟਾਂ ਵਿੱਚ ਨਜ਼ਰ ਆ ਰਹੀ ਹੈ। ਇਸ ਸੰਬੰਧੀ ਇਸ ਸਥਿਤੀ Bikram Singh Majithia ਨੂੰ ਜ਼ਮਾਨਤ ਤੋਂ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਪੈਦਾ ਹੋਈ। ਮਜੀਠੀਆ ਇਸ ਸਮੇਂ ਆਪਣੇ ਹਾਸ਼ੀਏ ਤੇ ਪਏ ਕੇਡਰ ਨੂੰ ਮੁੜ ਸਰਗਰਮ ਕਰਨ ਵਿੱਚ ਰੁੱਝੇ ਹੋਏ ਹਨ, ਜਦੋਂ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ sukhbir badal ਪਹਿਲਾਂ ਹੀ ਨਾਰਾਜ਼ ਪੁਰਾਣੇ ਅਕਾਲੀਆਂ ਨੂੰ ਪਾਰਟੀ ਵਿੱਚ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਨ। ਡਰੱਗ ਮਨੀ ਕੇਸ ਦੇ ਇਲਜ਼ਾਮਾਂ ਵਿੱਚ ਘਿਰੇ ਮਜੀਠੀਆ ਨੂੰ ਦੋ ਹਜ਼ਾਰ ਪੱਚੀ ਵਿੱਚੋਂ ਪੰਜਾਬ ਵਿਜੀਲੈਂਸ ਬਿਊਰੋ ਨੇ ਗ੍ਰਿਫਤਾਰ ਕੀਤਾ ਸੀ। ਉਹਨਾਂ ਨੇ ਆਮਦਨ ਦੇ ਜਾਣ ਪਛਾਣੇ ਸਰੋਤਾਂ ਨੂੰ ਵੱਧ ਜਾਇਦਾਦ ਬਣਾਉਣ ਦਾ ਇਲਜ਼ਾਮ ਸੀ ਤੇ ਨਾਭਾ ਜੇਲ੍ਹ ਦੇ ਵਿੱਚ ਕੈਦ ਸੀ। ਹਾਲ ਦੇ ਵਿੱਚ ਮਜੀਠੀਆ ਨੂੰ ਇਸ ਮਾਮਲੇ 'ਚ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ। ਰਿਹਾਈ ਤੇ ਉਹ ਸਮਰਥਕ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ, ਪਰ Akali Dal ਦੇ ਪ੍ਰਧਾਨ sukhbir badal ਨਹੀਂ ਦੇਖਿਆ। ਜਿਵੇਂ ਕਿ ਅਟਕਲਾਂ ਤੇਜ਼ ਹੋਈਆਂ, sukhbir badal ਉਸੇ ਰਾਤ ਮਜੀਠੀਆ ਦੇ ਘਰ ਮਿਲਣ ਪਹੁੰਚੇ। ਪਾਰਟੀ ਨੇ ਦਾਅਵਾ ਕੀਤਾ ਕਿ sukhbir badal ਦਿਨ ਵੇਲੇ ਕਿਸੇ ਸਮਾਗਮ ਵਿੱਚ ਰੁੱਝੇ ਹੋਏ ਸਨ। ਤੁਹਾਨੂੰ ਦੱਸ ਦਈਏ ਕਿ ਕਾਫੀ ਜ਼ਿਆਦਾ ਹਲਚਲ ਮਚੀ ਹੋਈ ਹੈ। Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਰਿਹਾ ਹੋਣ ਤੇ ਨਾ ਮੌਜੂਦ ਹੋਣਾ Akali Dal ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ। ਦੂਜੇ ਪਾਸੇ ਉਹ ਆਪਣੇ ਰੁਝਾਅ ਵਿੱਚ ਰੁੱਝੇ ਹੋਏ ਸੀ ਤੇ ਨਾ ਹੀ ਉਹਨਾਂ ਨੂੰ ਕਿਤੇ ਇਕੱਠਿਆਂ ਵੇਖਿਆ ਜਾ ਰਿਹਾ ਹੈ। ਹਾਲਾਂਕਿ ਇਹ ਕਨਸੋਆਂ ਬੜੀਆਂ ਹੀ ਚੱਲ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਮਜੀਠੀਆ ਇਸ ਤੋਂ ਬਾਅਦ ਆਪਣੇ ਸਮਰਥਕਾਂ ਨਾਲ ਅੰਮ੍ਰਿਤਸਰ ਪਹੁੰਚੇ। ਉਹ ਅੰਮ੍ਰਿਤਸਰ ਵਿੱਚ ਕਈ ਮੌਕਿਆਂ ਤੇ ਆਪਣੇ ਪਾਰਟੀ ਵਰਕਰਾਂ ਨਾਲ ਮੌਜੂਦ ਰਹੇ, ਪਰ ਆਪਣੀ ਰਿਹਾਈ ਤੋਂ ਬਾਅਦ ਹੁਣ ਤੱਕ ਉਹ ਬਾਦਲ ਦੇ ਕਿਸੇ ਵੀ ਸਮਾਗਮ ਦੇ ਵਿੱਚ ਨਜ਼ਰ ਨਹੀਂ ਆ ਰਹੇ, ਕਿਉਂਕਿ ਸੁਖਬੀਰ ਸਿੰਘ ਬਾਦਲ ਰੈਲੀਆਂ ਕਰਨ ਜਾ ਰਹੇ ਨੇ। ਚਾਲੀ ਨਵੇਂ ਚਿਹਰੇ ਨਿਯੁਕਤ ਕਰਨ ਦੀ ਗੱਲ ਕੀਤੀ ਗਈ ਹੈ, ਲੇਕਿਨ ਕਿਸੇ ਪਾਸੇ ਵੀ Bikram Singh Majithia ਦਾ ਜ਼ਿਕਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਤੇ ਨਾ ਹੀ ਉਹ ਇੱਕੋ ਸਟੇਜ ਤੇ ਵੇਖੇ ਜਾ ਰਹੇ ਨੇ। ਇਹ ਕਾਫੀ ਜ਼ਿਆਦਾ ਅੰਦਰੋਂ ਅੰਦਰ ਗੱਲਾਂ ਇੱਕ ਦੂਜੇ ਨੂੰ ਖਾ ਰਹੀਆਂ ਨੇ।
ਤੁਹਾਨੂੰ ਦੱਸ ਦਈਏ, ਸੂਤਰਾਂ ਨੇ ਪਤਾ ਲੱਗਿਆ ਕਿ ਚੋਣਾਂ ਤੋਂ ਪਹਿਲਾਂ ਮਜੀਠੀਆ ਦੀ ਜੇਲ੍ਹ ਤੋਂ ਰਿਹਾਈ ਤੋਂ ਬਾਅਦ ਮਜੀਠੀਆ ਕੇਡਰ ਦੇ ਵਰਕਰਾਂ ਵਿੱਚ ਬਹੁਤ ਉਤਸ਼ਾਹ ਹੈ ਅਤੇ ਪਾਰਟੀ ਇਸ ਨੂੰ ਤਾਕਤ ਵਜੋਂ ਵੇਖ ਰਹੀ ਹੈ। ਪਰ ਪਾਰਟੀ ਦੇ ਕੁਝ ਸੀਨੀਅਰ ਆਗੂ ਇਸ ਗੱਲ ਨੂੰ ਲੈ ਕੇ ਬੜੇ ਸ਼ੱਕੀ ਹਨ ਕਿ ਵਿਰੋਧੀ ਰਾਜਨੀਤਿਕ ਪਾਰਟੀਆਂ ਮਜੀਠੀਆ ਖਿਲਾਫ ਦੋਸ਼ਾਂ ਅਤੇ ਰਾਜਨੀਤਿਕ ਮੁੜ ਸਰਗਰਮ ਹੋਣ ਤੇ ਵੋਟਰਾਂ ਨੂੰ ਇੱਕ ਰਾਜਨੀਤਿਕ ਮੁੱਦਾ ਬਣਾ ਸਕਦੀਆਂ ਹਨ, ਕਿਉਂਕਿ ਨਸ਼ੇ ਦਾ ਮੁੱਦਾ ਹਮੇਸ਼ਾ ਪੰਜਾਬ ਚੋਣਾਂ ਵਿੱਚ ਇੱਕ ਭਖਦਾ ਮੁੱਦਾ ਰਿਹਾ ਹੈ। ਤੁਹਾਨੂੰ ਦੱਸ ਦਈਏ, ਇਸ ਦੌਰਾਨ ਇੱਕ ਸ਼੍ਰੋਮਣੀ Akali Dal ਦੇ ਅਹੁਦੇਦਾਰ ਨੇ ਇਹਨਾਂ ਅਟਕਲਾਂ ਨੂੰ ਖਾਰਜ ਕਰਦੇ ਹੋਏ ਮਜੀਠੀਆ ਦੇ ਆਉਣ ਤੋਂ ਬਾਅਦ ਪਾਰਟੀ ਹੋਰ ਮਜ਼ਬੂਤ ਹੋਈ। ਉਹ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਅਤੇ ਕੋਰ ਕਮੇਟੀ ਮੈਂਬਰ ਹਨ। ਪਾਰਟੀ ਦਾ ਅਗਲਾ ਟੀਚਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਅਤੇ ਸਰਕਾਰ ਬਣਾਉਣਾ ਹੈ। ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Badal ਤੇ Bikram Majithia ਵਿਚਕਾਰ ਪਹਿਲਾਂ ਹੀ ਸ਼੍ਰੋਮਣੀ ਕਮੇਟੀ ਕਾਰਗੁਜ਼ਾਰੀ ਕਮੇਟੀ ਵਿੱਚ ਤਖਤ ਦੇ ਜਥੇਦਾਰਾਂ ਦਾ ਬਰਖਾਸਤ ਕਰਨ ਦੇ ਮੁੱਦੇ ਤੇ ਵਿਵਾਦ ਹੋ ਚੁੱਕਾ ਹੈ। ਮਾਰਚ ਦੋ ਹਜ਼ਾਰ ਪੱਚੀ ਵਿੱਚ ਮਜੀਠੀਆ ਅਤੇ ਸਮਰਥਕਾਂ ਨਾਲ ਇਸ ਫੈਸਲੇ ਦਾ ਵਿਰੋਧ ਕੀਤਾ। ਉਹ ਕਹਿੰਦੇ ਹਨ ਕਿ ਪਾਰਟੀ ਸੰਪਰਦਾਇਕ ਏਕਤਾ ਨੂੰ ਕਮਜ਼ੋਰ ਕਰੇਗਾ। ਬਾਦਲ ਦੇ ਕਰੀਬੀ ਕਾਰਗੁਜ਼ਾਰੀ ਸ਼੍ਰੋਮਣੀ Akali Dal ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਮਜੀਠੀਆ ਤੇ ਸ਼੍ਰੋਮਣੀ ਕਮੇਟੀ ਦੇ ਸਵਾਲ ਉਠਾਉਣ ਦੀ ਨਿੰਦਾ ਕੀਤੀ। ਉਹਨਾਂ ਨੇ ਮੁਸ਼ਕਲ ਸਮੇਂ ਵਿੱਚ ਪਾਰਟੀ ਦਾ ਸਮਰਥਨ ਕਰਨ ਦੀ ਬਜਾਏ ਸ਼੍ਰੋਮਣੀ Akali Dal ਤੇ Sukhbir Badal ਨੂੰ ਕਮਜ਼ੋਰ ਕਰਨ ਦਾ ਇਲਜ਼ਾਮ ਲਗਾਇਆ। ਮਜੀਠੀਆ ਨੇ ਪਾਰਟੀ ਅਨੁਸ਼ਾਸਨ ਦੀ ਉਲੰਘਣਾ ਕਰਨ ਦਾ ਵੀ ਇਲਜ਼ਾਮ ਲਗਾਇਆ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਹੁਣ ਮਜੀਠੀਆ ਤੇ ਸੁਖਬੀਰ ਵਿਚਾਲੇ ਜਿਹੜੀ ਤਕਰਾਰ ਵੀ ਦੱਸੀ ਹੈ ਤੁਹਾਨੂੰ, ਉਸ ਨੂੰ ਲੈ ਕੇ ਕਾਫੀ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਹੈ। ਸਿਆਸਤ ਇੱਕ ਵਾਰ ਫਿਰ ਗਰਮਾ ਗਈ ਹੈ, ਕਿਉਂਕਿ ਮਜੀਠੀਆ ਤੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾ ਤਾਂ ਇੱਕ ਜਗ੍ਹਾ ਤੇ ਇਕੱਠੇ ਹੋ ਰਹੇ ਨੇ, ਨਾ ਹੀ ਕਿਤੇ ਦਿਖਾਈ ਦੇ ਰਹੇ ਨੇ, ਤੇ ਦੂਸਰੇ ਪਾਸੇ ਉਹ ਆਪਣੇ ਵੱਖਰੇ ਕੰਮਾਂ ਦੇ ਵਿੱਚ ਰੁੱਝੇ ਹੋਏ ਨੇ ਤੇ ਸ਼੍ਰੋਮਣੀ Akali Dal ਦੇ ਪ੍ਰਧਾਨ ਵੱਖਰੇ ਕੰਮਾਂ ਤੇ। ਇੱਕ ਪਾਸੇ bikram singh majithia ਜਿਹੜਾ ਹੈ ਉਹ ਆਪਣੇ ਕੇਂਦਰ ਕੇਂਦਰ ਨੂੰ ਲੈ ਕੇ ਮਜ਼ਬੂਤ ਕਰ ਰਹੇ ਨੇ ਤੇ ਦੂਸਰੇ ਪਾਸੇ Sukhbir Badal ਤੋਂ ਉਹਨਾਂ ਨੇ ਆਪਣੀ ਦੂਰੀ ਬਣਾਈ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਨਾ ਤਾਂ ਸੁਖਬੀਰ ਸਿੰਘ ਬਾਦਲ ਤੇ ਉਹ ਇੱਕ ਛੱਤ ਹੇਠ ਹਜੇ ਦਿਖਾਈ ਦਿੱਤੇ ਨੇ। ਹਾਲਾਂਕਿ ਸਿਰਫ ਉਸ ਰਾਤ ਉਹ ਦਿਖਾਈ ਦਿੱਤੇ ਨੇ ਜਦੋਂ ਕਿ ਜਿਹੜੇ ਨੇ bikram singh majithia ਦੀ ਰਿਹਾਈ ਹੋਈ, ਰਿਹਾਈ ਹੋਣ ਤੋਂ ਬਾਅਦ ਉਹ ਸ਼ਾਮ ਨੂੰ ਜਦੋਂ ਘਰ ਪਹੁੰਚੇ। ਲੇਕਿਨ ਹੁਣ ਵੇਖਣਾ ਇਹ ਹੋਵੇਗਾ ਕਿ ਸ਼੍ਰੋਮਣੀ Akali Dal ਦੇ ਦੋ ਫਾੜ ਹੋਣਗੇ, ਕਿਉਂਕਿ ਕਨਸੋਆਂ ਤੇ ਅਫਵਾਹਾਂ ਕਾਫੀ ਉੱਡਣ ਲੱਗ ਪਈਆਂ।